ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਾਈਟ ਕੰਪਲੀਟ ਹੋ ਗਈ ਮੋਰਾਂ ਵਾਲੀ ਕੋਠੀ ਬਠਿੰਡਾ ਦੇ ਵਿੱਚ। ਤੇ ਮੋਰਾਂ ਵਾਲੀ ਕੋਠੀ ਵੱਜਦੀ ਕਿਉਂ ਆ ਇਹ? ਕਿਉਂਕਿ ਇਹਨਾਂ ਦੇ ਹਰੇਕ ਪੱਲੇ ਦੇ ਉੱਪਰ ਤਕਰੀਬਨ ਤਕਰੀਬਨ ਮੋਰ ਦੀ ਜਿਹੜੀ ਥ੍ਰੀ ਡੀ ਫੋਟੋ ਹੈ, ਉਹ ਬਣੀ ਹੋਈ ਹੈਗੀ। ਤੁਸੀਂ ਆਪਣੇ ਮਨਪਸੰਦ ਦੀ ਫੋਟੋ ਵੀ ਇਹਦੇ ਉੱਪਰ ਬਣਾ ਸਕਦੇ ਹੋ। W P C ਦੇ ਵਿੱਚ, P V C ਦੇ ਵਿੱਚ ਬਾਈ ਅਮਰਿੰਦਰ ਹੋਰੀ ਨੇ ਤਪਾ ਮੰਡੀ, ਡਿਸਟ੍ਰਿਕਟ ਬਰਨਾਲਾ ਤੋਂ ਕੰਮ ਕਰਦੇ ਹੈਗੇ। ਬਹੁਤ ਘੈਂਟ ਬੁਮਰਾ wood and P V C works Tapa Mandi premium quality ਦੇ ਵਿੱਚ ਕਪਬੋਰਡ ਤਿਆਰ ਕਰਦੇ ਨੇ। ਤੁਸੀਂ ਪੌੜੀਆਂ ਦਾ ਕੰਮ ਕਰਵਾਉਣਾ ਹੈ, ਡੋਰ ਵਿੰਡੋਆਂ ਦਾ ਕਰਵਾਉਣਾ ਹੈ, ਪੱਲਿਆਂ ਦਾ ਕਰਵਾਉਣਾ ਹੈਗਾ, ਤੁਸੀਂ ਬੈੱਡ ਬਣਵਾਉਣੇ ਹੈ, ਮਾਡੂਲਰ ਕਿਚਨ ਤਿਆਰ ਕਰਵਾਉਣੀ ਹੈ, ਇਹ ਬਾਈ ਹੋਰੀ ਸਾਰਾ ਕੁਝ ਕੰਮ ਕਰਦੇ ਆ। A to Z complete ਕੰਮ ਕਰਦੇ ਆ। ਬਹੁਤ ਸੋਹਣਾ ਤੇ ਇਮਾਨਦਾਰੀ ਨਾਲ ਕੰਮ ਕਰਦੇ ਆ। ਬਾਕੀ ਵਾਜਬ ਰੇਟ ਦੇ ਉੱਪਰ ਕੰਮ ਕਰਦੇ ਆ। ਤੇ ਜੇਕਰ ਤੁਸੀਂ ਆਪਣਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਰੇਟ ਵੇਟ ਦੇ ਨਾਲ ਸੰਬੰਧਿਤ ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਇਹਨਾਂ ਦਾ ਪੇਜ ਫੋਲੋ ਕਰ ਲਓ। ਨਵੀਂ ਨਵੀਆਂ ਤੇ ਘੈਂਟ ਘੈਂਟ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਬਾਕੀ ਇਹਨਾਂ ਦੀ ਇੱਕ ਹੋਰ ਖਾਸੀਅਤ ਹੈ ਵੀ ਇਹ ਤੁਹਾਡੇ ਕੋਲੇ ਆ ਕੇ ਕੋਠੀ ਦਾ ਇਕੱਲਾ ਨਾਪ ਲੈ ਕੇ ਜਾਣਗੇ ਤੇ ਸਿਰਫ ਤਿੰਨ ਦਿਨਾਂ ਦੇ ਵਿੱਚ ਜਿਹੜਾ ਕੋਠੀ ਦਾ ਕੰਮ ਹੈ ਸਾਰਾ, ਉਹ ਤਿੰਨ ਦਿਨਾਂ ਦੇ ਵਿੱਚ ਫਿਟਿੰਗ ਕਰ ਜਾਣਗੇ। ਇਹ ਨਹੀਂ ਹੈਗਾ ਵੀ ਆ ਕੇ ਛੇ ਛੇ ਮਹੀਨੇ ਲਾਉਣਗੇ, ਛੇ ਛੇ ਮਹੀਨੇ ਵਾਲਾ ਕੰਮ ਨਹੀਂ ਹੈਗਾ ਜੀ। ਬਹੁਤ ਘੈਂਟ ਕੰਮ ਕਰਦੇ ਆ। ਬਾਕੀ ਤੁਹਾਨੂੰ ਇਹਨਾਂ ਦਾ ਕੰਮ ਕਿਵੇਂ ਲੱਗਿਆ ਵੀਡੀਓ ਦੇ ਵਿੱਚ, ਤਾਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸ ਦਿਓ। ਬਾਕੀ ਜ਼ਿਆਦਾ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ। ਵੀਡੀਓ ਨੂੰ ਕਰ ਦਿਓ ਅੱਗੇ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।